ਲੋਕ ਹਿੱਤ, ਲੋਕਾਂ ਦੀ ਆਵਾਜ਼।
ਉਹ ਕਿਤੇ ਹੋ ਨਾ ਮੂੰਹ ਨੂੰ ਪੁੱਛੀ ਨਾ ਤੂੰ ਨਾ ਗੱਡੀ ਸਾਈਡ ਤੇ ਕਰਾਈ ਆ ਸਾਲਾ ਗੱਡੀ ਸਾਈਡ ਤੇ ਕਰ। ਉਹਨੂੰ ਲਵੇ ਬੈਠਾ ਸੀ ਮੇਰੇ ਉਹਨੂੰ ਪੁੱਛੀ।
ਮੰਗਲ ਸਿੰਘ।
ਕੀ ਗੱਲ ਹੋਈ ਮੁੰਡੇ ਨੂੰ?
ਮੁੰਡੇ ਨਾਲ ਉਹ ਝਗੜਾ ਹੋਇਆ ਸੀ ਤੇ ਝਗੜੇ ਦਾ ਹੈਗਾ ਸੀ ਵਿੱਚ ਨਾ। ਹਾਂਜੀ।
ਤੇ ਕਿੱਥੇ ਆਇਆ ਸੀ?
ਕਿਹੜੀ ਜੇਲ੍ਹ? ਗੁਮਟਾਲਿਓ।
ਗੁਮਟਾਲਾ ਝਗੜਾ ਹੋਇਆ ਸੀ।
ਹਾਂਜੀ।
ਤੇ ਹੁਣ ਕੀ ਗੱਲ ਹੋਈ ਆ ਇੱਥੇ ਆਏ ਹਸਪਤਾਲ?
ਇੱਥੇ ਮਤਲਬ ਫਾਹ ਲੈ ਕੇ ਮਰਿਆ ਜੀ। ਹਾਂਜੀ। ਇਹ ਤੇ ਉਹਨਾਂ ਨੂੰ ਪਤਾ ਵੀ ਕਿੱਥੇ ਜੇਲ੍ਹ 'ਚ ਹੀ ਲਿਆ।
ਕੋਈ ਵੈਰ ਵਿਰੋਧ ਤਾਂ ਹੋਰ ਤਾਂ ਨਹੀਂ?
ਨਹੀਂ।
ਤੁਹਾਨੂੰ ਫੋਨ ਨਹੀਂ ਪਤਾ ਲੱਗਾ?
ਹਾਂਜੀ।
ਤੇ ਹਾਂਜੀ ਸਰ, ਇੱਕ ਜਿਹੜਾ ਜੇਲ੍ਹ ਦੇ ਵਿੱਚ ਨੌਜਵਾਨਾਂ ਤੋਂ ਜਿਹੜੀ ਆਤਮ ਹੱਤਿਆ ਕੀਤੀ ਗਈ ਸਰ, ਕੀ ਇਹ ਮਾਮਲਾ ਤੇ ਕੀ ਕਾਰਵਾਈ ਹੈ?
ਉਹਦੇ 'ਚ ਇੱਕ ਸਾਨੂੰ ਰੁਕਾ ਜਿਹੜਾ ਹੈਗਾ ਗੋਇੰਦਵਾਲ ਸਾਹਿਬ ਸੁਪਰਡੈਂਟ ਸਾਹਿਬ ਨੇ ਜੇਲ੍ਹ ਦੇ ਵਿੱਚੋਂ ਭੇਜਿਆ ਗਿਆ, ਜਿਹਦੇ ਵਿੱਚ ਪਵਨਦੀਪ ਏਲੀਅਸ ਪ੍ਰਿੰਸ ਪੁੱਤਰ ਮੰਗਲ ਸਿੰਘ, ਇਹ ਅੰਮ੍ਰਿਤਸਰ ਦਾ ਰਹਿਣ ਵਾਲਾ ਹੈਗਾ ਤੇ 27 ਸਾਲ ਦੀ ਉਮਰ ਹੈਗੀ ਹੈ ਤੇ ਇਹ FIR number 331/2001 307 325 Amritsar ਜਿਹੜਾ ਸੀ ਉੱਥੇ FIR lodge ਹੋਈ ਹੋਈ ਹੈ। ਸੋ ਇਹ ਹਵਾਲਾਤੀ ਸੀਗਾ, 22/4/2025 ਨੂੰ ਇੱਥੇ ਆਇਆ ਸੀਗਾ ਜੇਲ੍ਹ ਦੇ ਵਿੱਚ ਤੇ ਇਹਨੇ ਪਿਛਲੀ ਕੱਲ੍ਹ ਰਾਤ ਨੂੰ ਜਿਹੜਾ ਸਪੈਸ਼ਲ ਵਾਰਡ ਦੇ ਵਿੱਚ ਸੀਗਾ ਤੇ ਉੱਥੇ ਇਹਨੇ ਬਾਥਰੂਮ ਦੇ ਵਿੱਚ ਫਾਹਾ ਲੈ ਲਿਆ ਹੈਗਾ। ਸੋ ਜਿਹੜੀ ਮੈਡੀਕਲ ਜਿਹੜੀ ਟੀਮ ਹੈਗੀ ਹੈ, ਇਹਨੂੰ ਅਸੀਂ ਉੱਥੇ ਹਸਪੀਟਲ ਪਹੁੰਚਾ ਦਿੱਤਾ ਹੈਗਾ ਤੇ ਉੱਥੇ ਉਹਦਾ ਪੋਸਟਮਾਰਟਮ ਕਰ ਰਹੇ ਹੈਗੇ ਤੇ ਜੋ ਪੋਸਟਮਾਰਟਮ ਦੀ ਰਿਪੋਰਟ ਆਏਗੀ ਫਿਰ ਤੁਹਾਨੂੰ ਅਸੀਂ ਨਾਲ ਦੀ ਨਾਲ ਅੱਗੇ ਦੱਸ ਦਾਂਗੇ ਕੀ ਹੈਗਾ ਜੀ।
Okay sir.